ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ, ਜੋ ਪਾਕਿਸਤਾਨ ਦੇ ਵਿੱਚ ਸਥਿਤ ਹੈ। ਜਦੋਂ ਤੋਂ ਭਾਰਤ ਤੇ ਪਾਕਿਸਤਾਨ ਦੇ ਆਪਸੀ ਸੰਬੰਧ ਕੁਝ ਤਣਾਅਪੂਰਵਕ ਬਣੇ, ਉਸ ਤੋਂ ਬਾਅਦ ਜੋ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, kartarpur corridor, ਉਹ ਬੰਦ ਕਰ ਦਿੱਤਾ ਗਿਆ, ਜਿਸ ਨੂੰ ਅਜੇ ਤੱਕ ਨਹੀਂ ਖੋਲ੍ਹਿਆ ਗਿਆ। ਹੁਣ ਲਗਭਗ ਸਾਰੀਆਂ ਪਾਰਟੀਆਂ ਦੇ ਲੀਡਰ, ਆਮ ਲੋਕ, ਖਾਸ ਕਰਕੇ ਪੂਰਾ ਸਿੱਖ ਜਗਤ ਤੇ ਪੂਰੀ ਦੁਨੀਆ ਵਿੱਚ ਵਸਦੇ ਲੋਕ kartarpur corridor ਖੋਲ੍ਹਣ ਦੀ ਮੰਗ ਕਰ ਰਹੇ ਨੇ। ਸ੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਣ ਦੇ ਲਈ ਭਾਰਤ ਸਰਕਾਰ ਨੂੰ ਪੱਤਰ ਲਿਖੇ ਜਾ ਰਹੇ ਨੇ, ਪ੍ਰਧਾਨ ਮੰਤਰੀ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਭਾਰਤ ਤੇ ਪਾਕਿਸਤਾਨ ਦਰਮਿਆਨ ਹੋਏ ਹਾਲੀਆ ਟਕਰਾਅ ਤੋਂ ਬਾਅਦ ਸਥਿਤੀ ਆਮ ਵਰਗੀ ਹੋ ਗਈ ਹੈ। ਪਾਕਿਸਤਾਨ ਨੇ ਭਾਰਤੀ ਬੀ ਐਸ ਐਫ ਦੇ ਜਵਾਨ ਵੀ ਵਾਪਸ ਕਰ ਦਿੱਤੇ, ਜੋ ਗਲਤ ਤਰੀਕੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ ਜੋ ਕੰਟਰੋਲ ਰੇਖਾ ਪਾਰ ਕਰਕੇ ਚਲੇ ਗਏ ਸੀ, ਉਹਨਾਂ ਦੀ ਵਾਪਸੀ ਵੀ ਹੋ ਗਈ ਹੈ। ਅਫਗਾਨਿਸਤਾਨ ਤੋਂ ਆਏ ਟਰੱਕ ਉਹ ਵੀ ਪਾਕਿਸਤਾਨ ਦੇ ਜ਼ਰੀਏ ਸਰਹੱਦ ਤੋਂ ਭਾਰਤ ਵੱਲ ਵਾਪਸ ਆ ਗਏ ਨੇ ਤੇ ਭਾਰਤ ਵੱਲ ਉਹਨਾਂ ਦੀ ਆਵਾਜਾਈ ਸ਼ੁਰੂ ਹੋ ਗਈ ਹੈ। ਇਸੇ ਤਰ੍ਹਾਂ ਭਾਰਤ ਪਾਕਿਸਤਾਨ ਬਾਰਡਰ ਦੇ ਉੱਪਰ ਜੋ ਹਰ ਰੋਜ਼ ਸਵੇਰੇ ਸ਼ਾਮ ਰੀਟ੍ਰੀਟ ਜਿਹੜੀ ਸੈਰਾਮਨੀ ਆ, ਉਹ ਵੀ ਸ਼ੁਰੂ ਹੋ ਗਈ ਹੈ। ਤਾਂ ਫਿਰ kartarpur corridor ਕਿਉਂ ਨਹੀਂ ਖੁੱਲ੍ਹ ਰਿਹਾ? ਕੀ kartarpur corridor ਖੋਲ੍ਹਣ ਦੇ ਲਈ ਕੋਈ ਵੱਖਰਾ ਕਾਨੂੰਨ ਹੈ? ਸੋ ਇਸ ਨੂੰ ਲੈ ਕੇ ਲਗਾਤਾਰ ਮੰਗ ਜ਼ੋਰ ਫੜ ਰਹੀ ਹੈ। ਸੋ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਤੇ ਤਮਾਮ ਲੀਡਰ ਇਹ ਮੰਗ ਕਰ ਰਹੇ ਨੇ। ਉਹਨਾਂ ਨੇ ਕੇਂਦਰ ਸਰਕਾਰ ਨੂੰ ਪੱਤਰ ਲਿਖਿਆ, ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਹੈ। ਸੋ ਸਿੰਘ ਸਾਹਿਬ ਵੀ ਮੰਗ ਕਰ ਚੁੱਕੇ ਨੇ ਕਿ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਜਿਹੜਾ kartarpur corridor ਹੈ, ਉਹ ਜਲਦੀ ਖੋਲ੍ਹਿਆ ਜਾਣਾ ਚਾਹੀਦਾ ਹੈ। ਸੋ ਸਿੰਘ ਸਾਹਿਬ ਨੇ ਇਹ ਵੀ ਕਿਹਾ, ਉਹਨਾਂ ਨੇ ਕਿਹਾ ਕਿ ਮਾਹੌਲ ਸੁਖਾਵਾਂ ਹੈ, ਹੁਣ ਇਹ ਕੋਰੀਡੋਰ ਖੁੱਲ੍ਹ ਜਾਣਾ ਚਾਹੀਦਾ ਤਾਂ ਕਿ ਪੂਰਾ ਸਿੱਖ ਜਗਤ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਲੋਕ ਸਾਡੇ ਜੋ ਸਾਡੇ ਤੋਂ ਗੁਰਧਾਮ ਵਿਛੜ ਗਏ ਸਨ, ਉਹਨਾਂ ਦੇ kartarpur corridor ਰਾਹੀਂ ਦਰਸ਼ਨ ਕੀਤੇ ਜਾ ਸਕਣ। ਸੋ ਉਹਨਾਂ ਇਹ ਵੀ ਕਿਹਾ ਕਿ ਅਸੀਂ ਹਰ ਰੋਜ਼ ਪੂਰਾ ਸਿੱਖ ਜਗਤ ਤੇ ਅਰਦਾਸ ਕਰਦਾ ਹੈ ਕਿ ਸਾਡੇ ਵਿਛੜੇ ਗੁਰਧਾਮਾਂ ਦੇ ਜਿਹੜੇ ਦਰਸ਼ਨ ਦਿਦਾਰੇ ਆ, ਉਹ ਹੁੰਦੇ ਰਹਿਣ। ਦੋਵੇਂ ਦੇਸ਼ਾਂ ਦੇ ਵਿਚਕਾਰ ਮਾਹੌਲ ਸ਼ਾਂਤਮਈ, ਸੁਖਾਵਾਂ ਤੇ ਆਪਸੀ ਸਾਂਝ ਇਸ ਕੋਰੀਡੋਰ ਖੋਲ੍ਹਣ ਦੇ ਨਾਲ ਵਧੇਗੀ। ਸੋ ਇਸ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਇੱਕ ਪੱਤਰ ਵੀ ਲਿਖਿਆ ਤੇ ਮੀਡੀਆ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕੀ ਕਿਹਾ, ਉਸ ਤੇ ਵੀ ਇੱਕ ਨਜ਼ਰ ਮਾਰਦੇ।
ਅਕਾਲ ਚੂਤ ਦਾ ਜੋ ਡੈਪੂਟੇਸ਼ਨ ਆਏ ਨੇ, ਜੋ ਸਤਿਕਾਰਯੋਗ ਦੋਸਤ ਆਏ ਨੇ, ਬਜ਼ੁਰਗ ਆਏ ਨੇ, ਇਹਨਾਂ ਦੀ ਬਹੁਤ ਵਾਜਬ ਮੰਗ ਹੈਗੀ ਹੈ ਔਰ ਪੰਜਾਬ ਦੀ ਧਾਰਮਿਕ ਸਾਂਝ ਹੈ, ਜਜ਼ਬਾਤੀ ਸਾਂਝ ਹੈ। ਜਿੰਨੇ ਵੀ ਸਿੱਖ ਸੰਸਥਾਨ ਮਤਲਬ ਜਾਂ ਪਵਿੱਤਰ ਥਾਵਾਂ ਪਾਕਿਸਤਾਨ 'ਚ ਰਹਿ ਗਈਆਂ, ਚਾਹੇ ਨਨਕਾਣਾ ਸਾਹਿਬ ਹੈ, ਚਾਹੇ ਉਹ ਪੰਜਾ ਸਾਹਿਬ ਹੈ, ਚਾਹੇ ਉਹ ਕਰਤਾਰਪੁਰ ਸਾਹਿਬ ਹੈ, ਤਾਂ ਉਹਨਾਂ ਨਾਲ ਪੰਜਾਬ ਦੀ ਜਿਹੜੀ ਚੜ੍ਹਦਾ ਪੰਜਾਬ ਹੈ, ਇਹਦੀ ਲਹਿੰਦੇ ਪੰਜਾਬ 'ਚ ਇਹਦੀ ਸਾਰੀਆਂ ਇੱਕ ਰਵਾਇਤ ਹੈ ਜਾਂ ਰਵਾਇਤਾਂ ਹੈਗੀਆਂ ਜਾਂ ਇੱਕ ਵਿਰਸਾ ਵਿਰਾਸਤ ਸਾਡੀ ਜੁੜੀ ਹੋਈ ਹੈਗੀ, ਉਹ ਧਾਰਮਿਕ ਵਿਰਸਾ ਖਾਸ ਤੌਰ 'ਤੇ। ਤੇ ਇਸ ਕਰਕੇ ਕਿ ਜਦੋਂ ਲਾਂਘਾ ਖੁੱਲ੍ਹਿਆ ਸੀਗਾ, ਨਵਜੋਤ ਸਿੱਧੂ ਹੋਰਾਂ ਨੇ ਆਪਣੇ ਨਿੱਜੀ ਤਾਲੁਕਾਤ ਵਰਤ ਕੇ ਇਮਰਾਨ ਖਾਨ ਹੋਰਾਂ ਨਾਲ ਮਤਲਬ ਇਹ ਲਾਂਘੇ ਦੀ ਉੱਦਮ ਕੀਤਾ ਸੀਗਾ, ਤਾਂ ਸਾਰੇ ਪੰਜਾਬੀ ਜਗਤ ਨੇ, ਸਾਰੇ ਪੰਜਾਬ ਨੇ, ਸਾਰੇ ਔਰ ਖਾਸ ਕਰਕੇ ਸਿੱਖ ਜਗਤ ਨੇ ਬੜੀ ਖੁਸ਼ੀ ਮਨਾਈ ਸੀ ਕਿ ਚਿਰੋਕਣੀ ਮੰਗ ਹੈਗੀ ਹੈ ਦਰਬਾਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ, ਉਹ ਪੂਰੀ ਹੋਈ ਹੈ। ਤੇ ਜੋ ਸੰਗਤਾਂ ਸੀਗੀਆਂ ਬਹੀਰਾਂ ਘੱਤ ਕੇ ਸਾਲਾਂ ਬੱਧੀ ਇਸ ਇਸ ਹਾਲਾਂਕਿ ਇੰਨਾ ਆਜ਼ਾਦਾਨਾ ਤੌਰ 'ਤੇ ਲਾਂਘਾ ਨਹੀਂ ਸੀ ਖੁੱਲ੍ਹਿਆ, ਕੁਝ ਬੰਦਸ਼ਾਂ ਸੀਗੀਆਂ, ਤੇ ਉਹਦੇ ਬਾਵਜੂਦ ਲੋਕੀ ਬਹੁਤ ਵੱਡੀ ਤਾਦਾਦ ਵਿੱਚ ਆਪਣੇ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਤੇ ਉੱਥੇ ਸੇਵਾ ਸੰਭਾਲ ਕਰਨ ਵਾਸਤੇ ਜਾਂਦੇ ਰਹੇ ਨੇ। ਤੇ ਆ ਜੋ ਹੁਣ ਨਵੀਂ ਨਵੀਂ ਕਸ਼ੀਦਗੀ ਪੈਦਾ ਹੋਈ ਹੈ ਪਹਿਲਗਾਮ ਘਟਨਾ ਤੋਂ ਬਾਅਦ ਹਿੰਦੁਸਤਾਨ ਪਾਕਿਸਤਾਨ ਦਰਮਿਆਨ, ਨਾ ਸਿਰਫ ਵਾਹਗਾ ਬਾਰਡਰ ਪਰਮਾਨੈਂਟ ਤੌਰ ਤੇ ਬੰਦ ਕੀਤਾ ਕਰ ਦਿੱਤਾ ਗਿਆ, ਬਲਕਿ ਜਿਹੜਾ ਕਰਤਾਰਪੁਰ ਦਾ ਲਾਂਘਾ ਸੀਗਾ, ਜਿਹਦਾ ਇਸ ਸਾਰੇ ਝਗੜੇ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ, ਜਿਹੜਾ ਇੱਕ ਮੁਕੱਦਸ ਥਾਂ ਵਾਸਤੇ ਇੱਕ ਧਾਰਮਿਕ ਰਸਤਾ ਸੀਗਾ, ਇੱਕ ਧਾਰਮਿਕ ਜਜ਼ਬਾਤਾਂ ਦੀ ਸਾਂਝ ਵਾਲਾ ਰਸਤਾ ਸੀਗਾ, ਉਹ ਰਸਤਾ ਵੀ ਬੰਦ ਕਰ ਦਿੱਤਾ ਗਿਆ, ਉਹ ਉਹ ਮਾਰਗ ਵੀ ਬੰਦ ਕਰ ਦਿੱਤਾ ਗਿਆ। ਤੇ ਮੈਂ ਅੱਜ ਹੀ ਅਸੀਂ ਮੁੱਖ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਆਪਣੇ ਗ੍ਰਹਿ ਮੰਤਰੀ ਸਾਹਿਬ ਨੂੰ ਤੇ ਵਿਦੇਸ਼ ਮੰਤਰੀ ਨੂੰ ਚਿੱਠੀ ਲਿਖਣ ਜਾ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦੀਆਂ, ਖਾਸ ਤੌਰ ਤੇ ਸਿੱਖ ਜਗਤ ਦੀਆਂ ਜੋ ਜਜ਼ਬਾਤੀ ਸਾਂਝ ਹੈਗੀ ਹੈ ਉਹਦੇ ਮੱਦੇਨਜ਼ਰ, ਔਰ ਜੋ ਇੱਕ ਤੁਸੀਂ ਬਹੁਤ ਚੰਗਾ ਉੱਦਮ ਕੀਤਾ ਸੀ ਕਿ ਲਾਂਘਾ ਖੋਲ੍ਹਿਆ ਸੀ, ਪ੍ਰਧਾਨ ਮੰਤਰੀ ਵੀ ਉਸ ਵਿੱਚ ਸ਼ਾਮਲ ਸੀਗੇ ਇਸ ਉੱਦਮ ਵਿੱਚ, ਔਰ ਪੰਜਾਬ ਨੇ ਸ਼ੁਕਰਗੁਜ਼ਾਰ ਵੀ ਮਨਾਇਆ ਕੀਤਾ ਸੀਗਾ ਸੈਂਟਰਲ ਗੌਰਮੈਂਟ ਦਾ ਤੇ ਸਾਰੀਆਂ ਉਹਨਾਂ ਤਾਕਤਾਂ ਦਾ, ਉਹਨਾਂ ਉਹਨਾਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਇਸ ਵਿੱਚ ਰੋਲ ਨਿਭਾਇਆ ਸੀਗਾ। ਤੇ ਅਸੀਂ ਬੇਨਤੀ ਕਰਾਂਗੇ ਕਿ ਲਾਂਘਾ ਜਲਦੀ ਜਲਦੀ ਖੋਲ੍ਹਿਆ ਜਾਵੇ ਤਾਂ ਜੋ ਨਾ ਸਿਰਫ ਕਰਤਾਰ ਸਾਹਿਬ ਤੇ ਹੋਰ ਜਿਹੜੀਆਂ ਅਲੱਗ-ਅਲੱਗ ਥਾਵਾਂ ਨੇ ਜੋ ਬੰਦਸ਼ਾਂ ਲਾਈਆਂ ਗਈਆਂ ਨੇ ਭਾਰਤੀ ਯਾਤਰੀਆਂ ਵਾਸਤੇ, ਖਾਸ ਤੌਰ ਤੇ ਸਿੱਖ ਸ਼ਰਧਾਲੂਆਂ ਵਾਸਤੇ, ਨਨਕਾਣਾ ਸਾਹਿਬ ਜਾਣ ਵਾਸਤੇ ਜਾਂ ਹੋਰ ਜੋ ਆਪਣੇ ਮੁਕੱਦਸ ਥਾਂ ਹੈਗੇ ਪਾਕਿਸਤਾਨ ਵਿੱਚ, ਉਹਨਾਂ ਵਾਸਤੇ ਰਾਹ ਖੋਲ੍ਹਿਆ ਜਾਵੇ, ਉਹਨਾਂ ਵਾਸਤੇ ਜਿਹੜੀਆਂ ਬੰਦਸ਼ਾਂ ਹੈਗੀਆਂ ਹਟਾਈਆਂ ਜਾਣ, ਕਿਉਂਕਿ ਇਹ ਸਾਡੀ ਸਦੀਆਂ ਪੁਰਾਣੀ ਜਜ਼ਬਾਤੀ ਤੇ ਧਾਰਮਿਕ ਸਾਂਝ ਹੈ। ਜਿਹੜਾ ਲਹਿੰਦਾ ਪਾਕਿਸਤਾਨ ਹੈ, ਚੜ੍ਹਦੇ ਪਾਕ ਚੜ੍ਹਦੇ ਪੰਜਾਬ ਦੀ ਲਹਿੰਦੇ ਪੰਜਾਬ ਨਾਲ ਸਾਡੀ ਜਜ਼ਬਾਤੀ ਤੇ ਧਾਰਮਿਕ ਸਾਂਝ ਹੈ ਜੀ।
ਇੱਕ ਡਾਕਟਰ ਸਾਹਿਬ, ਜਿਹੜਾ ਕੱਲ੍ਹ ਜਹਾਜ਼ ਕ੍ਰੈਸ਼ ਹੋਇਆ, ਬੜਾ ਵੱਡਾ ਨੁਕਸਾਨ ਹੋਇਆ, ਉਸ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਮੰਗ ਕੀ ਹੈ? ਬੜੇ ਪਰਿਵਾਰ ਘਰ ਉਜੜ ਗਏ।
ਨਹੀਂ, ਬਹੁਤ ਦੁਖਦਾਈ ਗੱਲ ਹੈਗੀ ਜੀ। ਤੇ ਦੇਖੋ, ਅੱਜ ਦਿਨ ਦੁਨੀਆ ਜਿੰਨੀ ਜਹਾਜ਼ਾਂ 'ਤੇ ਨਿਰਭਰ ਹੈਗੀ ਹੈ, ਖਾਸ ਤੌਰ 'ਤੇ ਜਿਹੜੀ ਲੰਬੀ ਦੂਰੀ ਦੇ ਜਹਾਜ਼ ਹੈਗੇ ਆ, ਉਹਨਾਂ ਦੀ ਜੋ ਸਟੈਂਡਰਡਸ ਹੈਗੇ ਆ, ਉਹਨਾਂ ਦੀ ਜੋ ਪ੍ਰੋਪਰ ਚੈਕਿੰਗ ਹੈਗੀ ਹੈ, ਜੋ ਉਹਨਾਂ ਦੀ ਉੱਡ ਉੱਡਣ ਤੋਂ ਪਹਿਲਾਂ ਹੈਗੇ ਜੋ ਮਾਪਦੰਡ ਹੈਗੇ ਆ, ਉਹਨਾਂ ਤੇ ਹਰ ਕੰਪਨੀ ਨੂੰ ਖਰਾ ਉਤਰਨਾ ਚਾਹੀਦਾ ਹੈਗਾ। ਇਹ ਮਨੁੱਖੀ ਜਾਨਾਂ ਦਾ ਮਤਲਬ ਇਕੱਲਾ ਪਾਇਲਟ ਦੀ ਗੱਲ ਨਹੀਂ ਹੈਗੀ, ਇਹ ਸੈਂਕੜੇ ਬੰਦਿਆਂ ਦੀ ਜ਼ਿੰਦਗੀ ਵਾਸਤੇ ਜ਼ਿੰਮੇਵਾਰ ਹੁੰਦੀਆਂ ਇਹ ਜਿਹੜੀਆਂ ਜਿਹੜੀਆਂ ਕੰਪਨੀਆਂ ਹੈਗੀਆਂ। ਇਹ ਕਈ ਵਾਰ ਆਪਣੇ ਮੁਨਾਫੇ ਵਾਸਤੇ, ਜਿਵੇਂ ਖਬਰਾਂ 'ਚ ਆ ਰਿਹਾ ਹੈਗਾ ਕਿ ਜਿਹੜੀ ਬੋਇੰਗ ਕੰਪਨੀ ਹੈਗੀ ਹੈ, ਉਹਦੇ ਮੁਲਾਜ਼ਮ ਦਾ ਇੱਕ ਨੇ ਕੇਸ ਕੀਤਾ ਆਪਣੀ ਬੋਇੰਗ ਕੰਪਨੀ ਦੇ ਮਾਲਕ ਤੇ ਕਿ ਜਿਹੜੇ ਜਿਹੜੇ ਸੁਰੱਖਿਆ ਦੇ ਮਾਪਦੰਡ ਹੈਗੇ ਉਹਨਾਂ ਤੇ ਕੰਪਰੋਮਾਈਜ਼ ਕਰ ਰਿਹਾ, ਸਮਝੌਤਾ ਕਰ ਰਿਹਾ ਹੈਗਾ, ਔਰ ਉਹ ਔਰ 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 ਉਹਨਾਂ ਨਾਲ ਉਹਨੂੰ ਨੌਕਰੀ ਕੱਢ ਦਿੱਤਾ ਗਿਆ। ਤੇ ਇਹਦਾ ਇੱਕ ਕੰਪਨੀ ਅੰਦਰ ਵੀ ਆਵਾਜ਼ ਹੈਗੀ ਹੈ ਕਿ ਤੁਸੀਂ ਜਿਹੜੇ ਸੁਰੱਖਿਆ ਮਾਪਦੰਡ ਹੈ ਉਹਨਾਂ ਸਮਝੌਤਾ ਨਾ ਕਰੋ। ਜਿਹੜੀਆਂ ਦੋ ਤਿੰਨ ਤਕਨੀਕੀ ਮੁਸ਼ਕਲਾਂ ਦੱਸੀਆਂ ਸੀਗੀਆਂ, ਉਹਨਾਂ ਨੂੰ ਬੋਇੰਗ ਕੰਪਨੀ ਨੂੰ ਪੂਰੀਆਂ ਕਰਨਾ ਚਾਹੀਦੀ ਆ। ਇਹ ਠੀਕ ਹੈ, ਬਹੁਤ ਕਮਾਲ ਦਾ ਜਹਾਜ਼ ਹੈ, ਪਰ ਉਹਦੇ ਬਾਵਜੂਦ ਮੁਨਾਫੇ ਨੂੰ ਮੁੱਖ ਰੱਖ ਕੇ, ਮੁਨਾਫਾ ਮੁੱਖ ਰੱਖ ਕੇ ਤੇ ਜਿਹੜੀਆਂ ਬਾਕੀ ਕੁਝ ਨਿੱਕੀਆਂ ਨਿੱਕੀਆਂ ਊਣਤਾਈਆਂ ਹੈਗੀਆਂ ਉਹ ਛੱਡੀਆਂ ਜਾ ਰਹੀਆਂ ਹੈਗੀਆਂ। ਔਰ ਜਦੋਂ ਜਿਸ ਬੰਦੇ ਨੇ ਨੋਟਿਸ ਲਿਆਂਦੀਆਂ ਊਣਤਾਈਆਂ, ਉਹ ਬੰਦਾ ਮਰਿਆ ਪਾਇਆ ਗਿਆ ਹੋਟਲ ਦੀ ਪਾਰਕਿੰਗ ਦੇ ਵਿੱਚ। ਤੇ ਉਹ ਸਾਰਾ ਕੁਝ ਸਰਕਾਰ ਨੂੰ ਚਾਹੀਦਾ ਕਿ ਸਾਰੀ ਗੱਲਾਂ ਨੂੰ ਬੋਇੰਗ ਦੇ ਧਿਆਨ 'ਚ ਵੀ ਲਿਆਂਦਾ ਜਾਵੇ ਔਰ ਟਾਟਾ ਸਮੂਹ ਦੇ ਧਿਆਨ 'ਚ ਵੀ ਲਿਆਂਦਾ ਜਾਵੇ। ਤੇ ਸਾਰੀਆਂ ਕੱਲੀਆਂ ਇਹ ਨਹੀਂ ਕਿ ਏਅਰ ਇੰਡੀਆ, ਜਿੰਨੀਆਂ ਵੀ ਕੰਪਨੀਆਂ ਹੈਗੀਆਂ, ਹਵਾਈ ਕੰਪਨੀਆਂ ਹੈਗੀਆਂ, ਉਹਨਾਂ ਨੂੰ ਸਖਤ ਤਾੜਨਾ ਕੀਤੀ ਜਾਵੇ ਕਿ ਉਹ ਜਿਹੜੇ ਆਪਣੇ ਪੁਰਾਣੇ ਜਹਾਜ਼ ਹੈ ਉਹ ਬਦਲਣ, ਔਰ ਜਿਹੜੇ ਹਰ ਜਹਾਜ਼ ਦੀ ਅੰਤਰਰਾਸ਼ਟਰੀ ਉਡਾਨ ਖਾਸ ਤੌਰ ਤੇ ਪਹਿਲਾਂ ਉਹਦਾ ਮੁਕੰਮਲ ਚੈੱਕਅਪ ਹੋਣਾ ਚਾਹੀਦਾ ਜੀ।
ਸੋ ਤੁਸੀਂ ਸੁਣਿਆ ਕਿ ਡਾਕਟਰ ਧਰਮਵੀਰ ਗਾਂਧੀ ਉਹਨਾਂ ਨੇ ਮੰਗ ਕੀਤੀ ਹੈ, ਇੱਕ ਪੱਤਰ ਵੀ ਲਿਖਿਆ, ਤੇ ਡਾਕਟਰ ਗਾਂਧੀ ਇਹ ਗੱਲ ਕਹਿੰਦੇ ਹੈ ਕਿ ਇਹ ਲਾਂਘਾ ਸ਼ਾਂਤੀ ਅਤੇ ਧਾਰਮਿਕ ਏਕਤਾ ਦਾ ਪ੍ਰਤੀਕ ਹੈ। ਦਰਸ਼ਨਾਂ ਅਤੇ ਅਧਿਆਤਮਿਕ ਸਬੰਧ ਤੋਂ ਵਾਂਝਾ ਕੀਤਾ ਜਾ ਰਿਹਾ ਹੈ ਇਹ ਕੋਰੀਡੋਰ ਬੰਦ ਕਰਕੇ, ਇਸ ਕਰਕੇ ਕੋਰੀਡੋਰ ਜਲਦੀ ਖੁੱਲ੍ਹਣਾ ਚਾਹੀਦਾ। ਇਸੇ ਤਰ੍ਹਾਂ ਇਸ ਮਾਮਲੇ ਨੂੰ ਲੈ ਕੇ, ਕੋਰੀਡੋਰ ਖੋਲ੍ਹਣ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਤੇ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਮੰਗ ਕੀਤੀ ਹੈ, ਪ੍ਰਧਾਨ ਮੰਤਰੀ ਨੂੰ ਉਹਨਾਂ ਨੇ ਅਪੀਲ ਕੀਤੀ ਹੈ। ਉਹਨਾਂ ਨੇ ਕੀ ਕਿਹਾ, ਉਸ ਤੇ ਵੀ ਨਜ਼ਰ ਮਾਰਦੇ।
ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਧਰਤੀ। ਮੇਰੀ ਇੱਕ ਅਪੀਲ ਇੱਥੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਹੋਏਗੀ ਕਿ ਅਸੀਂ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਾਇਆ ਸੀ, ਬਿਹਤਰੀਨ ਕਦਮ ਉਠਾਇਆ ਸੀ, ਠੀਕ ਹੈ ਜੰਗ ਦੇ ਕਾਰਨ ਇਸ ਟਾਈਮ ਕੋਰੀਡੋਰ ਬੰਦ ਹੈ, ਕਿਰਪਾ ਕਰਕੇ ਜਿਹੜੇ ਯਾਤਰੂ ਉੱਥੇ ਜਾਣਾ ਚਾਹੁੰਦੇ ਨੇ, ਮੱਥਾ ਟੇਕਣਾ ਚਾਹੁੰਦੇ, ਕਿਰਪਾ ਕਰਕੇ ਉਹ ਸਾਡਾ ਕੋਰੀਡੋਰ ਖੋਲ੍ਹਿਆ ਜਾਵੇ। ਅਸੀਂ ਇਸ ਸਟੇਜ ਤੋਂ ਸੋ ਸਾਡੀ ਮੰਗ ਇਹ ਹੈ।
ਸੋ ਇਸੇ ਤਰ੍ਹਾਂ ਤੁਸੀਂ ਸੁਣਿਆ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕੀ ਕਿਹਾ। ਪ੍ਰਤਾਪ ਸਿੰਘ ਬਾਜਵਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਹੈ। ਸੋ ਉਹਨਾਂ ਨੇ ਕਿਹਾ ਕਿ ਕੋਰੀਡੋਰ ਖੁੱਲ੍ਹਣਾ ਚਾਹੀਦਾ। ਦਰਸ਼ਕੋ, ਪਹਿਲਗਾਮ ਹਮਲੇ ਤੋਂ ਬਾਅਦ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਸਬੰਧਾਂ ਦੇ ਵਿੱਚ ਤਣਾਅਪੂਰਵਕ ਮਾਹੌਲ ਬਣਿਆ, ਉਸ ਤੋਂ ਬਾਅਦ ਇਹ ਕੋਰੀਡੋਰ ਬੰਦ ਕਰ ਦਿੱਤਾ ਗਿਆ। ਸੋ ਲਾਂਘਾ ਜਿਹੜਾ ਬੰਦ ਕੀਤਾ ਗਿਆ ਉਹ ਖੋਲ੍ਹਣਾ ਕੇਂਦਰੀ ਗ੍ਰਹਿ ਮੰਤਰਾਲੇ ਅਤੇ ਇਮੀਗ੍ਰੇਸ਼ਨ ਬਿਊਰੋ ਦੇ ਆਪਸੀ ਜਿਹੜੇ ਸਬੰਧ ਆ ਜਾਂ ਆਪਸੀ ਅਗਲੇ ਹੁਕਮਾਂ ਤੱਕ ਇਹ ਬੰਦ ਕੀਤਾ ਗਿਆ ਸੀ। ਅਗਰ ਜੇਕਰ ਇਹ ਕੋਰੀਡੋਰ ਖੋਲ੍ਹਣਾ ਤਾਂ ਇਸ ਸਮੇਂ ਕੋਰੀਡੋਰ ਖੋਲ੍ਹਣ ਦੇ ਲਈ ਭਾਰਤ ਤੇ ਪਾਕਿਸਤਾਨ ਦੋਨੋਂ ਸਰਕਾਰਾਂ ਨੇ ਮਿਲ ਕੇ ਦੋਨੋਂ ਸਰਕਾਰਾਂ ਦੇ ਆਪਸੀ ਪੱਤਰ ਚਾਰ ਕਰਦੇ ਆ ਜਾਂ ਆਪਸੀ ਗੱਲਬਾਤ ਕਰਨ ਤੋਂ ਬਾਅਦ ਹੀ ਇਹ ਲਾਂਘਾ ਜਿਹੜਾ ਉਹ ਖੁੱਲ੍ਹ ਸਕੇਗਾ। ਸੋ ਕੇਂਦਰ ਦੇ ਅਧੀਨ ਹੈ, ਭਾਰਤ ਸਰਕਾਰ ਦੇ ਅਧੀਨ ਹੈ ਇਹ ਜਿਹੜਾ ਕਰਤਾਰਪੁਰ ਕੋਰੀਡੋਰ ਹੈ, ਤਾਂ ਪਾਕਿਸਤਾਨ ਦੀ ਸਲਾਹ ਲੈਣਾ ਵੀ ਜ਼ਰੂਰੀ ਹੈ। ਕਿਉਂ? ਕਿਉਂਕਿ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਵਿੱਚ ਆਪਸੀ ਜਦੋਂ ਸੁਖਾਵੇਂ ਸੰਬੰਧ ਸਨ, ਉਸ ਤੋਂ ਬਾਅਦ ਇਹ ਜਿਹੜਾ ਕੋਰੀਡੋਰ ਹੈ ਬਣਾਇਆ ਗਿਆ ਸੀ। ਇਸ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਲੋਕਾਂ ਨੂੰ ਦੂਰਬੀਨ ਦੇ ਰਾਹੀਂ ਜਿਹੜੇ ਦਰਸ਼ਨ ਕਰਨੇ ਪੈਂਦੇ ਸਨ। ਸੋ ਕੋਈ ਸੰਸਥਾਵਾਂ ਵੀ ਆਮ ਲੋਕਾਂ ਦੇ ਵਿੱਚ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ। ਸੋ ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਜਾਣਾ ਚਾਹੀਦਾ ਹੈ। ਬੀਤੇ ਦਿਨੀ ਅਕਾਲ ਯੂਥ ਸਿੱਖ ਜਥੇਬੰਦੀ ਨੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਮੰਗ ਪੱਤਰ ਦਿੱਤਾ। ਸੋ ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਸਾਹਮਣੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ। ਉਹਨਾਂ ਨੇ ਕੀ ਕਿਹਾ ਉਸ ਤੇ ਵੀ ਨਜ਼ਰ ਮਾਰਦੇ।
ਦੇਖੋ ਜੀ, ਅਸੀਂ ਅੱਜ ਸਮੂਹ ਜਥੇਬੰਦੀਆਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਇੱਥੇ ਡਾਕਟਰ ਗਾਂਧੀ ਨੂੰ ਮਿਲਣ ਆਏ ਆ। ਇੱਥੇ ਇਹੀ ਮੰਗ ਸੀਗੀ ਕਿ ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹੜਾ kartarpur sahib corridor ਕਹਿ ਕੇ ਪ੍ਰਚਲਿਤ ਵੀ ਹੋਇਆ ਤੇ ਉਹ ਖੁੱਲਿਆ ਵੀ ਇਸੇ ਨਾਂ ਤੇ ਸੀ। ਤੇ ਕੋਰੀਡੋਰ ਦਾ ਮਤਲਬ ਪਹਿਲਾਂ ਕੀ ਹੈ, ਸਾਨੂੰ ਸਮਝਣਾ ਚਾਹੀਦਾ। ਦੇਖੋ, ਇਹ ਜੰਗ ਲੱਗੀ ਹੈ, ਇਹਦਾ ਸਾਰਿਆਂ ਨੂੰ ਦੁੱਖ ਸੀਗਾ, ਭਾਵੇਂ ਕਿਸੇ ਦਾ ਵੀ ਨੁਕਸਾਨ ਹੋਇਆ, ਭਾਵੇਂ ਉਹ ਕਸ਼ਮੀਰ ਦੇ ਵਿੱਚ ਲੋਕ ਮਾਰੇ ਗਏ, ਉਹਦਾ ਵੀ ਸਾਨੂੰ ਦੁੱਖ ਸੀਗਾ ਕਿ ਉਹ ਚੰਗਾ ਨਹੀਂ ਹੋਇਆ। ਪਰ ਜੰਗ ਦੇ ਦੌਰਾਨ ਭਾਰਤ ਸਰਕਾਰ ਨੇ ਕਿਹਾ ਸੀਗਾ ਕੁਝ ਦਿਨਾਂ ਲਈ ਸਿਕਿਉਰਿਟੀ ਦੇ ਪਰਪਸ ਵਜੋਂ ਅਸੀਂ ਇਹਨੂੰ ਕੋਰੀਡੋਰ ਨੂੰ ਬੰਦ ਕਰ ਰਹੇ ਹਾਂ। ਸੋ ਹੁਣ ਹਾਲਾਤ ਉਵੇਂ ਦੇ ਨਹੀਂ ਹੈਗੇ, ਆਮ ਵਰਗੇ ਨੇ। ਇਸ ਕਰਕੇ ਜਿਹੜੀ ਇਹ ਧਰਤੀ ਹੈ, ਇਹ ਇਕੱਲਾ ਸਥਾਨ ਨਹੀਂ ਹੈਗਾ, ਇਹ ਗੁਰੂ ਨਾਨਕ ਸਾਹਿਬ ਦਾ ਉਹ ਸਥਾਨ ਨੇ ਜਿੱਥੇ ਉਹਨਾਂ ਨੇ ਅਠਾਰਾਂ ਸਾਲ ਇੱਕ ਸਮਾਂ ਉੱਥੇ ਬਤੀਤ ਕੀਤਾ, ਉੱਥੇ ਭਗਤੀ ਕੀਤੀ ਹੈ, ਉੱਥੇ ਸੰਗਤਾਂ ਦੇ ਸੰਗਤਾਂ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਰਹੀਆਂ ਨੇ। ਤੇ ਇਹ ਸਿੱਖਾਂ ਦੇ ਲਈ ਉਹ ਇਕੱਲਾ ਸਥਾਨ ਨਹੀਂ, ਉਹ ਸਾਡੇ ਦਿਲਾਂ ਦੀ ਧੜਕਣ ਹੈ। ਤੇ ਦੋ ਜਿਹੜੇ ਮੁਲਕ ਨੇ, ਜਿਹੜੇ ਜਿਨ੍ਹਾਂ ਦੇ ਅੰਦਰ ਦੋ ਦੁਸ਼ਮਣੀ ਕਰਕੇ ਮੁਲਕ ਜਾਣੇ ਜਾਂਦੇ ਨੇ, ਉਹ ਮੁਲਕਾਂ ਦੇ ਅੰਦਰ ਇੱਕ ਵੱਡਾ ਇੱਕ ਸਥਾਨ ਜਿਹੜਾ ਪਲੇਸ ਹੈਗਾ ਸ਼ਾਂਤੀ ਦਾ, ਜਿੱਥੋਂ ਸਰਬੱਤ ਦੇ ਭਲੇ ਦੀ ਆਵਾਜ਼ ਜਾਂਦੀ ਹੈ, ਉਹ ਹੈਗਾ ਕਰਤਾਰਪੁਰ ਸਾਹਿਬ। ਤੇ ਉਹ ਸਥਾਨ ਨੂੰ ਤੁਸੀਂ ਬੰਦ ਕਰ ਦਿਓ ਤੇ ਸ਼ਾਂਤੀ ਕਿੱਥੋਂ ਆਉਣੀ ਹੈ? ਸੋ ਸਾਡੀ ਜਿੱਥੇ ਡਾਕਟਰ ਧਰਮਵੀਰ ਜੀ ਨੂੰ ਬੇਨਤੀ ਹੈ, ਉੱਥੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਜਿਹੜੇ ਹੋਰ ਗ੍ਰਹਿ ਮੰਤਰੀ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜਾ ਇਹ ਲਾਂਘਾ ਏ, ਇਹ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਇਹਨੂੰ ਖੋਲ੍ਹਿਆ ਜਾਵੇ ਤਾਂ ਕਿ ਉੱਥੇ ਸਿੱਖ ਸੰਗਤਾਂ ਜਾ ਕੇ ਦਰਸ਼ਨ ਕਰਨ। ਇਹਦੇ ਨਾਲ ਅਸੀਂ ਕੁਝ ਮੰਗਾਂ ਹੋਰ ਐਡ ਕੀਤੀਆਂ ਨੇ ਕਿ ਜਿਹੜੀ ਗਿਣਤੀ ਹੈ, ਗਿਣਤੀ ਵੀ ਵਧਾਈ ਜਾਵੇ, ਜਿਹੜੇ ਰੋਜ਼ ਰੋਜ਼ਾਨਾ ਸ਼ਰਧਾਲੂ ਜਾਂਦੇ ਨੇ, ਤੇ ਜਦੋਂ ਗੁਰਪੁਰਬ ਹੁੰਦਾ ਖਾਸ ਤੌਰ ਉਦੋਂ ਜ਼ਰੂਰ ਖੁੱਲ੍ਹ ਦਿੱਤੀ ਜਾਵੇ। ਤੇ ਹੁਣ ਪਾਸਪੋਰਟ ਦੀ ਫੋਟੋ ਕਾਪੀ ਨਾਲ ਜਾਣ ਦਿੱਤਾ ਜਾਂਦਾ, ਸੋ ਇੰਨੇ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਦੇ ਪਾਸਪੋਰਟ ਨਹੀਂ ਵੀ ਹੈਗੇ ਪੰਜਾਬ ਦੇ ਅੰਦਰ। ਸੋ ਮੈਂ ਚਾਹੁੰਦਾ ਸਰਕਾਰ ਨੂੰ ਇਹ ਵੀ ਬੇਨਤੀ ਹੈ ਕਿ ਸਿਰਫ ਆਧਾਰ ਕਾਰਡ ਜਾਂ ਕੋਈ ਹੋਰ ਪ੍ਰਮਾਣ ਪੱਤਰ ਜਿਹਨੂੰ ਵੈਰੀਫਾਈ ਕਰਕੇ ਉੱਧਰ ਜਾਣ ਦਿੱਤਾ ਜਾਵੇ ਤਾਂ ਕਿ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਹੈ ਉਹ ਕਰਤਾਰਪੁਰ ਸਾਹਿਬ ਦੇ ਗੁਰੂ ਨਾਨਕ ਸਾਹਿਬ ਦੀ ਜਿਹੜਾ ਸਥਾਨ ਹੈ ਉਹਦੇ ਕਰ ਸਕਣ।
ਠੀਕ।
ਇੱਕ ਹੋਰ ਇਹਦੇ 'ਚ ਗੱਲ ਐਡ ਕਰਾਂਗਾ ਕਿ ਭਾਰਤ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਤੇ ਸਕਿੰਟਾਂ 'ਚ ਬੰਦ ਕਰਤਿਆ, ਪਰ ਜਿਹੜਾ ਗੁਜਰਾਤ ਦੇ ਰਾਹੀਂ ਵਪਾਰ ਹੋ ਰਿਹਾ ਕਰੋੜਾਂ ਅਰਬਾਂ ਡਾਲਰ ਦਾ, ਉਹ ਉਹ ਜਿਹੜਾ ਵਪਾਰ ਹੈ ਉਹਨੂੰ ਕਿਉਂ ਨਹੀਂ ਰੋਕਿਆ ਗਈ? ਉਹ ਵੀ ਪਾਕਿਸਤਾਨ ਨਾਲ ਹੈ, ਅਫਗਾਨਿਸਤਾਨ ਨਾਲ ਹੈ, ਹੋਰ ਜਿਹੜੇ ਮੁਲਕ ਨੇ ਉਹਨਾਂ ਨਾਲ ਹੈ। ਹੋਰ ਇੱਕ ਨਵੀਂ ਗੱਲ ਹੋਈ ਹੈ ਕਿ ਸ਼ਪਿਲਕਾ ਜਿਹੜਾ ਪਾਸ ਹੈ ਹਿਮਾਚਲ ਦੇ ਵਿੱਚ, ਉਹ ਥੋੜੇ ਦਿਨ ਪਹਿਲਾਂ ਜਿਹੜਾ ਖੋਲ੍ਹਿਆ ਗਿਆ, ਜਿਹੜਾ ਤਿੱਬਤ, ਚਾਈਨਾ ਤੇ ਇੰਡੀਆ ਦਾ ਸਾਂਝਾ ਉੱਥੇ ਬਾਰਡਰ ਹੈ, ਜਿਹੜਾ ਉੱਨੀ ਸੌ ਬਾਹਠ ਤੋਂ ਬੰਦ ਪਿਆ ਜਦੋਂ ਦੀ ਚਾਈਨਾ ਦੇ ਨਾਲ ਲੜਾਈ ਹੋਈ ਹੈ। ਤੇ ਉਹ ਜਦੋਂ ਖੋਲ੍ਹਤੇ ਚਾਈਨਾ ਨਾਲ, ਉਹ ਵੀ ਉਹ ਥਾਂ ਖੋਲ੍ਹੀ ਗਈ ਹੈ ਜਿੱਥੇ ਭਾਰਤ ਸਰਕਾਰ ਦਾਅਵਾ ਕਰਦੀ ਹੈ ਕਿ ਉਹ ਕਸ਼ਮੀਰ ਹੈ ਜਿਹੜਾ ਚਾਈਨਾ ਨੇ ਕਬਜ਼ਾ ਕੀਤਾ ਹੋਇਆ ਸਾਡਾ। ਤੇ ਜੇ ਤੁਸੀਂ ਉੱਥੇ ਸਾਰਾ ਕੁਝ ਖੋਲ੍ਹ ਸਕਦੇ ਹੋ ਤੇ ਇਹ ਤਾਂ ਇੱਕ ਸਰਬੱਤ ਦਾ ਭਲਾ ਮੰਗਣ ਵਾਲੀ ਥਾਂ ਹੈ, ਉਹ ਕਿਉਂ ਨਹੀਂ ਖੋਲ੍ਹ ਸਕਦੇ? ਸੋ ਇਹਨੂੰ ਪਹਿਲ ਦੇ ਆਧਾਰ ਤੇ ਖੋਲ੍ਹਣਾ ਚਾਹੀਦਾ।
ਤੁਸੀਂ ਸੁਣਿਆ ਕਿ ਆਮ ਲੋਕ ਜਥੇਬੰਦੀਆਂ ਦੇ ਰੂਪ ਦੇ ਵਿੱਚ kartarpur corridor ਖੋਲ੍ਹਣ ਦੀ ਲਗਾਤਾਰ ਮੰਗ ਕਰ ਰਹੇ ਨੇ। ਸੋ ਇਹ ਵੀ ਹੈ ਕਿ ਇਹ ਕਰਤਾਰਪੁਰ ਕੋਰੀਡੋਰ ਦੀ ਸ਼ੁਰੂਆਤ ਨੌਂ ਨਵੰਬਰ ਦੋ ਹਜ਼ਾਰ ਉੱਨੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਪੁਰਬ ਦੇ ਉੱਪਰ ਇਹ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਗਿਆ ਸੀ, ਇਹਦੀ ਉਦੋਂ ਸ਼ੁਰੂਆਤ ਹੋਈ ਸੀ। ਸੋ ਇਹ ਕਰਤਾਰਪੁਰ ਕੋਰੀਡੋਰ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਹੁੰਦਾ ਹੈ, ਜਿਹੜਾ ਕਿ ਪਾਕਿਸਤਾਨ ਦੇ ਠਾਰੇਵਾਲ ਜਿਹੜਾ ਜ਼ਿਲ੍ਹਾ ਪੈਂਦਾ ਉਹਦੇ ਵਿੱਚ ਸਥਿਤ ਹੈ ਤੇ ਲਗਭਗ ਡੇਰਾ ਬਾਬਾ ਨਾਨਕ ਜਿੱਥੋਂ ਸ਼ੁਰੂਆਤ ਹੁੰਦੀ ਹੈ ਸਾਢੇ ਚਾਰ ਕਿਲੋਮੀਟਰ ਦਾ ਜਿਹੜੀ ਦੂਰੀ ਹੈ ਕਰਤਾਰਪੁਰ ਸਾਹਿਬ ਲਾਂਘੇ ਦੀ। ਸੋ ਇਸ ਕਰਕੇ ਹੁਣ ਕੇਂਦਰ ਸਰਕਾਰ ਨੂੰ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਕੇਂਦਰ ਸਰਕਾਰ ਕੀ ਇਸ ਦੇ ਉੱਪਰ ਕਦੋਂ ਤੱਕ ਜਿਹੜਾ ਆਦੇਸ਼ ਜਾਰੀ ਕਰੇਗੀ ਕਿ ਪਾਕਿਸਤਾਨ ਇਸ ਨੂੰ ਖੋਲ੍ਹਣ ਦੇ ਲਈ ਰਾਜ਼ੀ ਨਹੀਂ ਹੋਇਆ ਜਾਂ ਕੇਂਦਰ ਸਰਕਾਰ ਅਜੇ ਇਸ ਲਈ ਉਡੀਕ ਕਰੇਗੀ, ਇਹ ਅਜੇ ਸਮਾਂ ਵੇਖਣ ਵਾਲਾ ਹੋਏਗਾ। ਸੋ ਅੱਜ ਦੇ ਸਮਾਗਮ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.